ਹੁਣ ਵੇਖਾਂਗੀ ਨਾ ਕਿੱਦਾਂ ਅੰਦਰ ਵੜਦੇ ਆ।
ਹਾਂ ਹਾਏ, ਆ ਵੇਖ, ਆ ਕੀ ਕਰਤੂਤ ਕਰਕੇ ਗਏ ਨੇ।
ਤੂੰ ਮੇਰੀ ਗੱਲ ਸੁਣ ਲੈ, ਜਿਹੜੀ ਗੱਲ ਕਰਨੀ ਹੋਏਗੀ ਮੰਮੀ ਆਪੇ ਕਰਨਗੇ, ਤੂੰ ਨਹੀਂ ਵਿੱਚ ਬੋਲਣਾ।
ਨਹੀਂ, ਮੈਨੂੰ ਕੀ ਲੋੜ ਉਹਨਾਂ ਨੂੰ ਕੁਝ ਕਹਿਣ ਦੀ, ਆਪੇ ਮੰਮੀ ਗੱਲ ਕਰਨਗੇ।
ਮੈਨੂੰ ਲੱਗਦਾ ਵਾ ਵੀ ਪਿੰਦਰ ਤੇ ਭਾਬੀ ਦਾ ਸਾਰਾ ਕਸੂਰ ਆ। ਉਹਨਾਂ ਜਾਣ ਬੁੱਝ ਕੇ ਜਿੰਦਰਾ ਮਾਰਿਆ ਵਾ ਵੀ ਸਾਰੀ ਖੇਹ ਇਹਨਾਂ ਦੇ ਸਿਰ ਪਵੇ।
ਤੂੰ ਮਾਰ ਹਾਂ ਆਵਾਜ਼ ਗੁਰਲੀਨ ਨੂੰ, ਹੁਣੇ ਪਤਾ ਲੱਗ ਜਾਂਦਾ ਏ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿੱਤਰ ਜਾਂਦਾ ਏ।
ਗੁਰਲੀਨ, ਇੱਧਰ ਆ, ਮੇਰੀ ਗੱਲ ਸੁਣ ਆਣ ਕੇ।
ਲੱਗਦਾ ਜਿੰਦਰੇ ਦੀਆਂ ਗੱਲਾਂ ਕਰਨ ਡੇ ਆ, ਤੇ ਹੁਣ ਮੈਂ ਕੀ ਜਵਾਬ ਦਾਂਗੀ? ਰੁਕ ਜਾਓ, ਮੈਂ ਆਉਣੀ ਆ, 10 ਕੁ ਮਿੰਟ, ਚਾਹ ਧਰੀ ਆ।
ਉਹ ਚਾਹ ਬਾਅਦ ਵਿੱਚ, ਪਹਿਲੇ ਇੱਧਰ ਆਣ ਕੇ ਗੱਲ ਸੁਣ।
ਗੱਲ ਸੁਣੀ ਆਉਣੀ ਆ, ਪੁੱਛਣਗੇ ਵੀ ਜਿੰਦਰਾ ਮਾਰਿਆ ਤੇ ਮੈਂ ਕਹਿਣਾ ਆਹੋ ਮਾਰਿਆ, ਆਪਣੇ ਅੰਦਰ ਨੂੰ ਮਾਰਿਆ ਮੈਂ।
ਕੋਈ ਗੱਲ ਨਹੀਂ, ਮੰਮੀ ਆਉਣ ਲੱਗੀ, ਹੁਣੇ ਲੱਗ ਜਾਂਦਾ ਪਤਾ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਪੇ ਹੋ ਜਾਂਦਾ। ਤੇ ਜੇ ਇਹਨੇ ਨਾ ਨਾ ਜਿੰਦਰਾ ਮਾਰਿਆ ਤੇ ਫਿਰ ਵੇਖਿਓ ਹੁਣ ਘਰ 'ਚ ਖਲਾਰਾ ਕਿੱਦਾਂ ਪੈਂਦਾ।
ਦੱਸੋ ਕੀ ਗੱਲ ਜੀ?
ਗੁਰਲੀਨ, ਜਿੰਦਰਾ ਤੂੰ ਮਾਰਿਆ ਸੀ?
ਕਿਉਂ, ਕੀ ਗੱਲ ਹੋਈ ਆ?
ਤੂੰ ਮੈਨੂੰ ਜ਼ਿਆਦਾ ਨਾ ਕੋਈ ਸਵਾਲ ਪੁੱਛ, ਇਹ ਸਿਰਫ ਦੱਸ ਵੀ ਜਿੰਦਰਾ ਤੂੰ ਮਾਰਿਆ ਹੈ ਕਿ ਨਹੀਂ ਮਾਰਿਆ?
ਮਾਰਿਆ ਹੀ, ਮੇਰੇ ਅੰਦਰ 100 ਚੀਜ਼ਾਂ ਨੇ।
ਤੇ ਸੁਣ ਲੈ ਹਾਂ, ਲਵ ਇੱਥੇ ਚੋਰ ਬੈਠੇ ਸਨ, 100 ਚੀਜ਼ਾਂ ਨੇ ਤੇ। ਸੁਣ ਲਿਆ ਹੀ ਨਾ ਹੁਣ ਸਭ ਕੁਛ ਹੀ, ਬੜਾ ਲਾਲ ਪੀਲਾ ਹੋਣ ਡਿਆ ਸਾ ਮੇਰੇ ਨਾਲ, ਨਾਲੇ ਬੜੀ ਸੋਹਣੀ ਕਰਤੂਤ ਕੀਤੀ ਆ। ਜਰਾ ਕੁ ਕੋਈ ਗੱਲ ਹੋਏ ਨਾ ਤਾਂ ਤੁਸੀਂ ਉਹਨਾਂ ਦੋਵਾਂ ਜੀਆਂ ਤੇ ਸਵਾਰ ਹੋ ਜਾਂਦੇ ਹੋ। ਪਤਾ ਤੇ ਤੈਨੂੰ ਲੱਗ ਗਿਆ ਨਾ ਹੁਣ ਇਹਦੀ ਖੋਜ ਦਾ, ਏਦਾਂ ਹੀ ਕਰਿਆ ਕਰੋ।
ਮੰਮੀ, ਜਿੰਦਰਾ ਮਾਰਿਆ ਮੈਂ ਆਪਣੇ ਅੰਦਰ ਨੂੰ ਮਾਰਿਆ, ਉਹਦੇ ਅੰਦਰ ਨੂੰ ਥੋੜਾ ਮੈਂ ਮਾਰਿਆ ਸੀ। ਇਹਨਾਂ ਵਾਲੀ ਤੇ ਹੱਦ ਹੀ ਹੋ ਗਈ ਆ। ਬੰਦਾ ਪੁੱਛੇ ਜਦੋਂ ਅਸੀਂ ਅੱਡ ਵਾਲੇ ਹੋ ਗਏ ਆ, ਭਾਵੇਂ ਜਿੰਦਰਾ ਮਾਰੀਏ ਭਾਵੇਂ ਨਾ ਮਾਰੀਏ, ਤੇ ਇਹਨਾਂ ਨੂੰ ਕੀ ਆ?
ਬੱਲੇ ਬੱਲੇ ਤੇਰੇ ਵੀ। ਜਿੰਦਰਾ ਮੈਨੂੰ ਬਾਕੀ ਗੱਲਾਂ ਛੱਡ, ਇਹ ਨਹੀਂ ਸਮਝ ਆਉਂਦੀ ਵੀ ਤੂੰ ਮਾਰਿਆ ਕਿਹੜੇ ਵੇਲੇ ਆ ਤੇ ਖੋਲਿਆ ਕਿਹੜੇ ਵੇਲੇ ਆ। ਮੈਨੂੰ ਤਾਂ ਕੰਨੀ ਕਿਤੇ ਆਵਾਜ਼ ਨਹੀਂ ਪਈ ਹੈਗੀ।
ਜਾਣ ਕੇ ਮਾਰਿਆ ਸੀ, ਤੁਸੀਂ ਗੱਡੀ 'ਚ ਬੈਠੇ ਸੀ।
ਤੇ ਤੇਰਾ ਫਰਜ਼ ਨਹੀਂ ਬਣਦਾ ਕਮ ਸੇ ਕਮ ਮੈਨੂੰ ਦੱਸ ਤੇ ਦਿੰਦੀ? ਮੈਂ ਹੁਣ ਉਹਨਾਂ ਨਾਲ ਝੂਠਾ ਬੈਂਸੀ ਜਾਣ ਡਿਆ ਵਾਂ, ਅੱਗੋਂ ਸੌ ਸੌ ਤੇਰੀਆਂ ਸਹੁੰਆਂ ਦੇਣ ਤੱਕ ਜਾਣ ਡਿਆ ਵਾਂ, ਤੇ ਮੈਨੂੰ ਇਹ ਤਾਂ ਪਤਾ ਨਹੀਂ ਹੈਗਾ ਵੀ ਜਿਹਦੀਆਂ ਮੈਂ ਸਹੁੰਆਂ ਚੁੱਕਣ ਨੂੰ ਫਿਰਨ ਡਿਆ ਉਹ ਆਪ ਹੀ ਝੂਠੀ ਆ। ਤੇ ਤੂੰ ਮੈਨੂੰ ਤਾਂ ਕਮ ਸੇ ਕਮ ਕੰਨੀ ਆਵਾਜ਼ ਪਾ ਦੇ ਵੀ ਆਹ ਗੱਲ।
ਇਹ 'ਚ ਕਾਹਦਾ ਝੂਠ ਆ? ਜਿੰਦਰਾ ਮੈਂ ਮਾਰ ਕੇ ਗਈ ਆ।
ਤੂੰ ਮੈਨੂੰ ਕਮ ਸੇ ਕਮ ਦੱਸ ਤੇ ਦਿੰਦੀ।
ਹੁਣ ਤੁਹਾਡੇ ਕੋਲ ਨਿੱਕੀ ਨਿੱਕੀ ਗੱਲ ਦੇ ਸਾਈਨ ਕਰਾਇਆ ਕਰਾਂ ਮੈਂ?
ਚੱਲ ਉਹ ਤਾਂ ਗੱਲ ਛੱਡ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੂੰ ਜਿੰਦਰਾ ਮਾਰਿਆ ਕਿਉਂ? ਐਸਾ ਹੈ ਕੀ ਇੱਥੇ ਵੀ ਜਿਹੜਾ ਜਿੰਦਰਾ ਮਾਰਨਾ ਹੀ ਮਾਰਨਾ ਸੀ ਕਮਰੇ ਨੂੰ?
ਉਹ ਅੱਗੋਂ ਪਿੱਛੋਂ ਨਹੀਂ ਨਾ ਆਉਂਦੀ ਮੇਰੇ ਹੁੰਦਿਆਂ ਅੰਦਰ, ਤੇ ਬਾਅਦ ਚ ਉਹਨੇ ਏਸੀ 'ਚ ਬੈਠੀ ਰਹਿਣਾ ਸੀ, ਤਾਂ ਮੈਂ ਜਿੰਦਰਾ ਮਾਰਿਆ ਸੀ।
ਓਹੋ, ਤੇਰਾ ਵੀ ਕੋਈ ਹਾਲ ਨਹੀਂ ਆ। ਜੇ ਏਸੀ ਦੀ ਗੱਲ ਹੀ ਤੇ ਦੱਸਦੀ, ਕਨੈਕਸ਼ਨ ਕੱਟ ਕੇ ਤੈਨੂੰ ਗੱਡੀ 'ਚ ਰੱਖ ਕੇ ਨਾਲ ਲੈ ਜਾਂਦੇ।
ਤੇ ਗੱਡੀ ਤੇ ਤੇ ਏਸੀ ਲੱਗਾ ਸੀ।
ਬਸ ਕੋਈ ਨਹੀਂ ਤੇਰਾ ਹਾਲ। ਓਦਾਂ ਤੈਨੂੰ ਮੈਂ ਕਹਿਣ ਡਿਆ, ਜੇ ਹਿਸਾਬ ਨਾਲ ਤੂੰ ਡਈ ਹੈ ਨਾ ਕਰਨ, ਏਦਾਂ ਤੈਨੂੰ ਲੱਗਦਾ ਅਲਮਾਰੀ ਆ, ਬੈੱਡ ਬੁੱਡ ਵੀ ਜਿੱਧਰ ਜਾਇਆ ਕਰਨਾ ਨਾ, ਨਾਲੇ ਇੱਕ ਟਰਾਲੀ ਮਗਰ ਪਾ ਕੇ ਖੜਨੀ ਪਿਆ ਕਰਨੀ ਆ।
ਕੋਈ ਗੱਲ ਨਹੀਂ, ਪਾ ਲਿਆ ਕਰਾਂਗੇ। ਨਾਲੇ ਮੇਰਾ ਅੰਦਰ ਹੀ, ਮੈਂ ਜਿੰਦਰਾ ਮਾਰਾਂ ਨਾ ਮਾਰਾਂ, ਕਿਸੇ ਨੂੰ ਕੀ ਲੋੜ ਆ?
ਓਏ ਉਹ ਗੱਲਾਂ ਨਹੀਂ ਹੈਗੀਆਂ, ਹਜੇ ਇੱਥੋਂ ਤੱਕ ਨੌਬਤ ਨਹੀਂ ਆਈ ਹੈਗੀ ਵੀ ਜਿਹੜੀ ਤੂੰ ਜਿੰਦਰਾ ਵੀ ਮਾਰਤਾ ਤੇ ਆਹ ਜੇ ਕਰਤਾ। ਏਦਾਂ ਚੰਗੇ ਨਹੀਂ ਲੱਗੀਦਾ ਜਿਹੜੇ ਕੰਮ ਤੂੰ ਡਈ ਆ ਕਰਨ, ਤੇ ਨਾਲੇ ਮੈਨੂੰ ਝੂਠਿਆਂ ਪਵਾਉਣ ਡਈ ਆ।
ਝੂਠਿਆਂ ਪਵਾਉਣ ਡਈ, ਇਹ ਚ ਝੂਠਿਆਂ ਪਾਉਣ ਵਾਲੀ ਕਿਹੜੀ ਗੱਲ ਆ? ਮੰਮੀ ਹੁਣੀ ਤਾਂ ਐਵੇਂ ਗੱਲ ਨਿੱਕੀ ਜਿਹੀ ਨੂੰ ਟੱਲ ਤੇ ਚਾੜ੍ਹ ਲਿਆ ਵਾ।
ਗੱਲ ਓਦਾਂ ਭਾਵੇਂ ਨਾ ਕਿਸੇ ਪਾਸੇ ਇੰਨੀ ਜਾਂਦੀ, ਪਰ ਪੰਗਾ ਪੈ ਗਿਆ, ਮਾਸੀ ਆਈ ਸੀ। ਮਾਸੀ ਨੇ ਆਣ ਕੇ ਜਦੋਂ ਵੇਖਿਆ ਤੇ ਫਿਰ ਤੈਨੂੰ ਪਤਾ ਹੀ ਆ, ਫੇਰ ਤੇ ਗੱਲਾਂ ਚੜ੍ਹਨੀਆਂ ਹੀ ਨੇ। ਤੇ ਮਗਰੋਂ ਫਿਰ ਭਾਬੀ ਨੇ ਵੀ ਕੰਨ ਭਖਾਏ ਹੋਣੇ ਇਹਦੇ ਮੰਮੀ ਦੇ, ਵੀ ਮੰਮੀ ਵੇਖ ਲਓ ਹੁਣ ਇੱਥੇ ਕਿੱਥੋਂ ਤੱਕ ਗੱਲਾਂ ਜਾਣੀਆਂ, ਜਿਹੜੀ ਦੋ ਨਾਲ ਚਾਰ ਹੋਰ ਲਾਈਆਂ ਹੋਣੀਆਂ ਨੇ। ਤੇ ਤਦ ਕਰਕੇ ਮੰਮੀ ਦਾ ਜ਼ਿਆਦਾ ਪਾਰਾ ਚੜ੍ਹਿਆ ਵਾ।
ਅੱਛਾ, ਹਾਂ ਗੱਲ ਹੀ, ਮੈਂ ਤੇ ਕਿਹਾ ਸੀ ਵੀ ਇਹ ਗੱਲ ਤੁਹਾਡੇ ਤੱਕ ਨਹੀਂ ਪਹੁੰਚੂਗੀ, ਪਰ ਐਡਾ ਔਂਤਰਾ ਟੱਬਰ ਆ ਨਾ, ਗੱਲ ਪਹੁੰਚਾ ਕੇ ਛੱਡੀ ਆ ਤੁਹਾਡੇ ਤੱਕ।
ਗੱਲ ਉਹ ਨਹੀਂ ਹੈ ਗੁਰਲੀਨ, ਤੂੰ ਵੀ ਗਲਤ ਵਾਂ। ਕਮ ਸੇ ਕਮ ਬੰਦੇ ਨੂੰ ਤਾਂ ਪਤਾ ਹੋਣਾ ਚਾਹੀਦਾ ਵਾ ਵੀ ਆਹ ਚੀਜ਼ ਹੋਣੀ ਆ ਨਹੀਂ, ਜਨਾਨੀ ਦਾ ਫਰਜ਼ ਬਣਦਾ ਵਾ, ਭਾਵੇਂ ਉਹ ਗਲਤ ਆ ਚਾਹੇ ਸਹੀ ਆ, ਵੀ ਦੱਸਣਾ ਫਰਜ਼ ਬਣਦਾ ਵਾ। ਪਰ ਤੂੰ ਮੇਰੇ ਗੱਲ ਨੌਲੇਜ ਪਾਈ ਨਹੀਂ ਹੈਗੀ। ਹੁਣ ਮੈਂ ਉਹਨਾਂ ਨਾਲ ਬੈਸੀ ਜਾਂਦਾ, ਮੰਨ ਲਓ ਉਹ ਲਾਗੇ ਤਾਏ ਹੋਰਾਂ ਨੂੰ ਸੱਦ ਲਿਆਉਂਦੇ ਵੀ ਆਹ ਵੇਖੋ ਕੀ ਬਣ ਡਿਆ ਘਰ 'ਚ, ਤੇ ਫਿਰ ਦੱਸੋ ਵੀ ਉੱਥੇ ਜਵਾਬਦਾਰੀ ਕੀ ਹੁੰਦੀ? ਮੈਂ ਤਾਂ ਤੇਰੇ ਤੋਂ ਬੈਂਸੀ ਜਾਣਾ ਸੀ ਵੀ ਇਹ ਸਹੀ ਆ, ਮੇਰੀ ਘਰ ਵਾਲੀ ਸਹੀ ਆ।
ਉਹ ਸਹੀ ਆ।
ਸਹੀ ਤੂੰ ਸੁਆਹ ਵਾ, ਮੇਰੀ ਬੇਇੱਜ਼ਤੀ ਕਰਾ ਕੇ ਰੱਖ ਛੱਡੀ ਆ। ਤੇ ਇੱਕ ਗੱਲ ਹੋਰ ਸੁਣ ਲੈ ਕੰਨ ਖੋਲ ਕੇ, ਅੱਜ ਤੋਂ ਬਾਅਦ ਇਹੋ ਜਿਹਾ ਕੰਮ ਨਾ ਕਰੀਂ ਕੋਈ ਜਿੰਦਰੇ ਜਿੰਦਰੇ ਵਾਲਾ। ਸਾਡੇ ਘਰ ਨਹੀਂ ਕਦੀ ਖਾਨਦਾਨ ਵਿੱਚ ਕਦੀ ਕਿਸੇ ਨੇ ਇਹੋ ਜਿਹਾ ਕੰਮ ਕੀਤਾ ਵੀ ਜਿੰਦਰੇ ਮਾਰਦੇ ਰਹੋ ਏਡੇ ਏਡੇ ਤਗੜੇ, ਜਿੱਦਾਂ ਬੜੇ ਚੋਰ ਪੈਣ ਡਏ ਆ। ਇਹੋ ਜਿਹਾ ਕੰਮ ਗਾਂਹ ਨਾ ਕਰੀਂ ਹੈਗਾ, ਨਹੀਂ ਤੇ ਖਬਰਦਾਰ ਮੁੜ ਕੇ ਨਾ ਕਹੀਂ ਹੈਗਾ ਮੈਨੂੰ ਬੋਲਦਾ ਵਾ।
ਆ ਚੰਗਾ ਬਾਬਾ, ਨਹੀਂ ਕਰਦੀ। ਘੁੱਟ ਚਾਹ ਪੀਣੀ ਸੀ, ਚਾਹ ਬਣਾ ਲਾਂ?
ਤੈਨੂੰ ਪਤਾ ਵੀ ਅੱਗੇ ਮੈਂ ਚਾਹ ਪੀਣਾ ਹੁੰਦਾ ਵਾਂ।
ਨਹੀਂ, ਮੈਂ ਆਪੇ ਤੇ ਕਹਿਣ ਡਈ, ਮੇਰੇ ਕੋਲ ਪੁੱਛ ਕੇ ਕਰਿਆ ਕਰ, ਤੇ ਹੁਣ ਮੈਂ ਚਾਹ ਬਣਾ ਲਾਂ, ਜੇ ਪੀਣੀ ਆ ਤੇ ਤੁਹਾਡੇ ਲਈ ਬਣਾ ਲਿਆਉਂਦੀ, ਫੇਰ ਕਹਿਣਾ ਪੁੱਛਿਆ ਨਹੀਂ।
ਬਸ ਤੇਰੀਆਂ ਨਾ ਇਹੋ ਗੱਲਾਂ, ਹੱਦ ਹੋਈ ਆ।
ਲੈ, ਮੈਂ ਤੇ ਆਖ ਆਖ ਕੇ ਹਾਰ ਗਈ ਸਾਂ, ਉਦੋਂ ਧੋਤਾ ਨਹੀਂ ਤੇ ਅੱਜ ਧੋ ਹੀ ਦਿੱਤਾ ਗੁੱਸੇ ਚ ਆਣ ਕੇ।
ਉਹ ਨਹੀਂ ਮੰਮੀ, ਧੋਣਾ ਕਿਉਂ ਨਹੀਂ?
ਹਾਂ।
ਉਹ ਤੇ ਤਾਂ ਨਹੀਂ ਡਿਆ, ਪੱਠੇ ਬੀਜਣ ਵਾਲੇ ਸੀ।
ਅੱਛਾ।
ਤੇ ਮੈਂ ਚੱਲ ਪੱਠੇ ਬੀਜ ਕੇ ਨਾ ਤੇ ਇੱਕੋ ਵਾਰੀ ਧੋਵਾਂਗਾ, ਮੁੜ ਕੇ ਬਾਰ-ਬਾਰ ਕਿੰਨੀ ਵਾਰੀ ਬੰਦਾ ਧੋਵੇ।
ਆਹੋ, ਮੈਂ ਤੇ ਤੈਨੂੰ ਉਦੋਂ ਹੀ ਆਖਣ ਡਈ ਹਾਂ ਵੀ ਚੱਲ ਝੋਨਾ ਲੱਗ ਗਿਆ ਤੇ ਹੁਣ ਪਿੰਦਰ ਧੋ ਕੇ ਇਹਨੂੰ ਤੇ ਅੰਦਰ ਖਿਲਾਰ ਹੁਣ।
ਨਹੀਂ ਨਹੀਂ ਮੰਮੀ, ਹੁਣ ਇੱਥੇ ਖਿਲਾਰਾਂਗੇ ਅੰਦਰ ਤੇ।
ਆਹੋ, ਤੇ ਚੱਲ ਧੋ ਲੈ ਤੇ ਹੁਣ ਜਿਹੜੀ ਮਿੱਟੀ ਮੁੱਟੀ ਹੋਏਗੀ ਨਾ, ਉਹ ਪਾਣੀ ਬਾਹਰ ਕੱਢ ਦੂੰ ਫਿਰ ਤੇ ਇੱਧਰ ਲਾ ਕੇ ਇਹਨੂੰ ਤੇ ਖਿਲਾਰ ਦਈਂ।
ਕੋਈ ਨਹੀਂ, ਕੋਈ ਨਹੀਂ, ਕਰ ਦੇਣਾ, ਬਸ ਧੁਪ ਹੀ ਗਿਆ ਵਾ। ਆਹ ਮਾੜਾ ਜਿਹਾ ਰਹਿ ਗਿਆ ਮਣ ਮਾਰਨ ਵਾਲੀ ਸਰਫ। ਮੈਂ ਚੱਲ ਟਾਇਰਾਂ ਨਾਲੋਂ ਵੀ ਲਾਹ ਲੂ ਦੇਣਾ, ਮੁੜ ਕੇ ਮੀਂਹ ਮੂੰਹ ਪਏ ਨਾ।
ਆਹੋ, ਨਾਲੇ ਹੁਣ ਸਾਰੇ ਕੰਮ ਹੋ ਗਏ ਨੇ।
ਆਹੋ, ਫੇਰ ਮਿੱਟੀ ਇੱਥੇ ਕਿਰਦੀ ਰਹਿੰਦੀ।
ਚਲ ਵਧੀਆ ਕੀਤਾ ਈ ਕਿ।
ਅੱਛਾ, ਫਿਰ ਕਦੋਂ ਕੁ ਤੁਰਨਾ? ਨਹੀਂ, ਉਹ ਵੀ ਘਰੇ ਆ, ਤੁਸੀਂ ਪਹਿਲੀ ਵਾਰੀ ਆਉਣਾ ਵਾ ਤੇ ਬੰਦਾ ਪੁੱਛੇ ਅਸੀਂ ਘਰ ਨਹੀਂ ਆਉਣਾ? ਨਹੀਂ, ਛੁੱਟੀ ਕੀਤੀ ਆ। ਠੀਕ ਠੀਕ। ਚੱਲ ਮੇਰੀ ਭੈਣ ਨਾ ਫੇਰ ਵੀ ਇੱਕ ਵਾਰੀ ਫੇਰ ਫੋਨ ਮੈਨੂੰ ਕਰਦੀਂ ਜਦੋਂ ਤੁਰੋਗੇ। ਚੱਲ ਠੀਕ ਆ।
ਗੁਰਲੀਨ, ਕਦੋਂ ਕੁ ਕਹਿੰਦੇ ਆਉਣਾ?
9 ਤਾਂ ਵੱਜ ਗਏ ਆ ਤੇ 10, 11 ਵੱਜ ਜਾਣੇ ਕਹਿਣ ਡੇ।
ਫਿਰ ਤੇ ਆਏ ਖੜੇ, ਘੰਟਾ ਦੋ ਲੰਘਦਾ ਕਿਹੜਾ ਟਾਈਮ ਲੱਗਦਾ? ਤੇ ਤੂੰ ਵੀ ਕੋ ਉੱਠ ਕੇ ਕਰ ਕੁਰ ਲੈ, ਇਹ ਕੰਮ ਤੂੰ ਕੋਈ ਨਹੀਂ ਕੀਤਾ। ਰਸੋਈ ਜਾ ਕੇ ਤੇ ਆਪਣਾ ਕਰ ਲੈ ਤਿਆਰੀ ਸਾਰੀ। ਅੱਗੇ ਤੈਨੂੰ ਪਤਾ ਅੱਜ ਵੀ ਦਿਨ ਨੇ ਪੂਰੇ ਕੜਾਕੇ ਕੱਢੇ, ਗਰਮੀ ਪੂਰੀ ਆ ਬਾਹਰ। ਤੇ ਮੁੜ ਕੇ ਤੇਰਾ ਬੁਰਾ ਹਾਲ ਬੜਾ ਹੋਣਾ ਈ, ਤੇਰੇ ਕੋਲ ਕੰਮ ਨਹੀਂ ਕੀਤਾ ਜਾਣਾ। ਕਰਨਾ ਤੈਨੂੰ ਕੱਲੀ ਨੂੰ ਪੈਣਾ ਵਾ। ਤੇ ਸਬਜੀ ਸੁਬਜੀ ਜਿਹੜੀ ਬਣਾਉਣੀ ਉਹ ਬਣਾ ਲਾ। ਭਾਬੀ ਹੁਣਾਂ ਤੇ ਤੇਰੇ ਨਾਲ ਮੇਰੇ ਹਿਸਾਬ ਨਾਲ ਲਾਗੇ ਕੋਈ ਹੱਥ ਵਟਾਉਣਾ ਨਹੀਂ ਹੈਗਾ। ਤੇ ਮੁੜ ਕੇ ਕਿੱਥੇ ਖਪਦੀ ਰਹੇਂਗੀ ਤੇ ਨਾ ਹੀ ਤੈਨੂੰ ਜਦੋਂ ਚਾਰ ਜੀ ਆ ਗਏ ਮੁੜ ਕੇ ਸੁੱਝਣਾ ਨਹੀਂ ਕੁਝ, ਮੈਂ ਕੀ ਕਰਾਂ ਹੁਣ।
ਓਦਾਂ ਮੰਮੀ ਤੇ ਮੈਨੂੰ ਕਹਿਣ ਡੇ ਵੀ ਕੋਈ ਕੰਮ ਹੋਊ ਤੇ ਜ਼ਰੂਰ ਦੱਸੀਂ, ਪਰ ਮੈਂ ਨੀ ਕਿਸੇ ਦਾ ਅਹਿਸਾਨ ਝੱਲਣਾ ਝੁੱਲਣਾ। ਨਾਲੇ ਖਵਾਓ ਤੇ ਨਾਲੇ ਗੱਲਾਂ ਕਰਾਓ ਵੀ ਤੁਹਾਡੇ ਨਾਲ ਕੰਮ ਕਰਾਇਆ। ਤੇ ਜਦੋਂ ਉਹ ਤੁਰਨਗੇ ਨਾ, ਮੈਂ ਤੁਹਾਨੂੰ ਦੱਸ ਦਾਂਗੀ, ਤੇ ਜਾ ਕੇ ਤੁਸੀਂ ਮਠਿਆਈਆਂ ਤੇ ਸਮੋਸੇ ਲੈ ਆਇਓ ਤੇ ਨਾਲੇ ਚਣੇ ਜ਼ਰੂਰ ਲੈ ਕੇ ਆਇਓ।
ਉਹ ਚੱਲ ਮੈਂ ਤੇ ਲੈ ਹੀ ਆਵਾਂਗਾ ਜੋ ਤੂੰ ਕਹਿਣ ਡਈ ਆ, ਪਰ ਇਹ ਆ ਵੀ ਮੈਂ ਤੈਨੂੰ ਕਹਿਣ ਡਿਆ ਆਕੜ ਕਰਨ ਦਾ ਕੀ ਫਾਇਦਾ? ਗਰਮੀ 'ਚ ਇਕੱਲੀ ਖਪਦੀ ਰਹੇਗੀ ਤੇ ਜੇ ਮੰਮੀ ਕਰਾਊਗੀ ਮਾਸਾ ਨਾਲ ਤੇ ਕਰਾਉਣ ਦਾ ਹੀ ਇਹ 'ਚ ਕੀ ਹੋਣ ਡਿਆ ਵਾ? ਆਕੜ ਕੇ ਕੁਝ ਨਹੀਂ ਹੋਣਾ ਹੈਗਾ। ਤੇ ਜੇ ਕੰਮ ਨਾਲ ਹੋ ਜਾਊਗਾ ਤਾਂ ਤੇਰਾ ਹੀ ਫਾਇਦਾ, ਉਹ 'ਚ ਨੁਕਸਾਨ ਕਾਹਦਾ ਵਾ? ਰਲ ਮਿਲ ਕੇ ਤੇ ਰੋਟੀ ਪਾਣੀ ਕਰ ਲਿਓ, ਦੁਪਹਿਰ ਨੂੰ ਰੋਟੀ ਨਹੀਂ ਖਵਾਉਣੀ ਉਹਨਾਂ ਨੂੰ?
ਰੋਟੀ ਨਹੀਂ ਖਵਾਉਣੀ, ਜਿਹੜਾ ਇੰਨਾ ਸਮਾਨ ਲਿਆਉਣਾ ਵਾ ਤੇ ਬੰਦਾ ਪੁੱਛੇ ਵੀ ਉਹ ਵੀ ਖਾ ਕੇ ਰੋਟੀ ਖਾਣੀ ਆ। ਸਮੋਸੇ ਜਿਹੜੇ ਨਾ ਤੁਸੀਂ 10 ਕੁ ਲੈ ਆਇਓ, ਤੇ ਰਾਤ ਦੀ ਮੈਂ ਸਕੀਮ ਲਾਈ ਆ।
ਰਾਤ ਦੀ ਸਕੀਮ ਲਾਈ? ਰਾਤ ਦੀ ਸਕੀਮ ਕਾਹਦੀ ਲਾਤੀ ਆ?
ਉਹਨਾਂ ਨੇ ਪਹਿਲੀ ਵਾਰੀ ਆਉਣਾ ਵਾ, ਰਾਤ ਨੂੰ ਘੁੰਮਣ ਫਿਰਨ ਜਾਵਾਂਗੇ ਤੇ ਬਾਹਰੋਂ ਉੱਥੋਂ ਰੈਸਟੋਰੈਂਟ ਤੋਂ ਰੋਟੀ ਖਵਾ ਲਿਆਵਾਂਗੇ ਤੇ ਨਾਲੇ ਉਹਨਾਂ ਨੇ ਕਹਿਣਾ ਸਾਡੀ ਕਿੰਨੀ ਇੱਜ਼ਤ ਕੀਤੀ ਆ।
ਚੱਲ ਵੇਖ ਲਾ ਤੂੰ ਜਿੱਦਾਂ ਵੀ, ਪਰ ਮੈਂ ਤੇ ਆਹਨਾ ਵੀ ਚੱਲ ਪਹਿਲੀ ਵਾਰ ਜਿੱਦਾਂ ਆਉਣਾ ਵਾ, ਰਾਤ ਦੀ ਰੋਟੀ ਤੂੰ ਆਪ ਬਣਾਉਂਦੀ ਤੇ ਚੰਗਾ ਸੀ।
ਲਵ, ਤੁਹਾਨੂੰ ਕੀ ਪਤਾ ਵਾ, ਉਹਨਾਂ ਪਤਾ ਕਿੰਨੇ ਖੁਸ਼ ਹੋਣਾ ਵਾ। ਤੁਸੀਂ ਬਸ ਪੇਂਡੂਆਂ ਜਿਹੀਆਂ ਵਾਲੀਆਂ ਗੱਲਾਂ ਕਰੀ ਜਾਣ ਡੇ ਹੋ। ਪਰ ਇੱਕ ਗੱਲ ਇਹ ਵੀ ਜੇ ਵੀ ਸਵੇਰੇ ਉਹਨਾਂ ਟਾਈਮ ਸਿਰ ਚੱਲ ਜਾਣਾ ਵਾ, ਪਰ ਮੈਂ ਪਕੌੜੇ ਕੱਢ ਲਾਂਗੀ ਤੇ ਆਉਂਦਿਆਂ ਬ੍ਰੈਡ ਦੇ ਵਾਲੇ ਪੈਕਟ ਲੈ ਆਇਓ ਦੋ।
ਉਹ ਮੇਰੀ ਗੱਲ ਸੁਣ, ਸਵੇਰੇ ਪਕੌੜੇ ਤੇ ਭਾਵੇਂ ਕੱਢ ਲਈਂ, ਪਰ ਏਦਾਂ ਵਿਚਾਰਿਆਂ ਨੂੰ ਭੁੱਖੇ ਢਿੱਡ ਜਾਂਦਿਆਂ ਚੰਗੇ ਲੱਗੀਦਾ ਵਾ? ਰੋਟੀ ਸਵੇਰੇ ਬਣਾ ਕੇ ਖਵਾ ਕੇ ਘੱਲੀਂ, ਉਹ ਨਾ ਸਵੇਰੇ ਵੀ ਢਿੱਲ ਮਾਠੀ ਕਰ ਛੱਡੀਂ ਵੀ ਚੱਲ ਜਾ ਮਾਲਕਾ ਜਾਣ ਦੇ, ਏਦਾਂ ਹੀ ਜਾਣ ਦੇ, ਚੰਗੇ ਨਹੀਂ ਲੱਗੀਦਾ ਏਦਾਂ। ਗਾਂਹ ਅਗਲੇ ਘਰੇ ਮੁੜ ਕੇ ਕਿਸੇ ਦੇ ਜਾਣਾ ਹੁੰਦਾ ਵਾ, ਐਡਾ ਨਿਆਣਾ ਕੋਈ ਨਹੀਂ ਹੁੰਦਾ। ਜੇ ਬ੍ਰੈਡਾਂ ਨਾਲ ਤੋਰਾਂਗੇ ਤੇ ਬ੍ਰੈਡ ਹੀ ਮਿਲਣਗੇ ਤੇ ਜੇ ਰੋਟੀ ਨਾਲ ਤੋਰਾਂਗੇ ਤੇ ਰੋਟੀ ਮਿਲੂਗੀ। ਹੱਸਣ ਵਾਲੀ ਗੱਲ ਨਹੀਂ ਆ, ਗੱਲ ਸੀਰੀਅਸ ਆ। ਹਰ ਗੱਲ ਨੂੰ ਮਜ਼ਾਕ ਤੇ ਨਹੀਂ ਲਈਦਾ ਹੋਈਦਾ।
ਤੁਸੀਂ ਜਨਾਨੀਆਂ ਵਾਂਗੂ ਨਾ ਗੱਲਾਂ ਨਾ ਮੈਨੂੰ ਕਰਿਆ ਕਰੋ ਬਹੁਤੀਆਂ।
ਮੈਂ ਜਨਾਨੀਆਂ ਵਾਂਗੂ ਗੱਲਾਂ ਨਹੀਂ ਕਰਦਾ, ਇਹਨਾਂ ਚੀਜ਼ਾਂ ਤੋਂ ਖਾਨਦਾਨੀ ਪਛਾਣੀ ਜਾਂਦੀ ਆ ਵੀ ਅਗਲਾ ਕਿੰਨੀ ਕੀਤੀ ਦਾ ਮਾਲਕ ਵਾ।
ਤੇ ਬਾਹਰ ਵੀ ਜੇ ਖਵਾਉਣਾ ਵਾ ਤੇ ਪੈਸੇ ਲਾ ਕੇ ਖਵਾਉਣਾ, ਮੁਫਤ ਤੇ ਨਹੀਂ ਕਿਸੇ ਨੇ ਖਵਾ ਦੇਣਾ।
ਮੈਂ ਮੰਨਦਾ ਵਾਂ, ਹੋ ਸਕਦਾ ਬਾਹਰ ਘਰ ਨਾਲੋਂ ਵੱਧ ਹੀ 2-4 ਰੁਪਈਏ ਲੱਗ ਜਾਣ, ਪਰ ਉਹ ਚੀਜ਼ ਹੋਰ ਆ, ਘਰ ਜਿਹੜਾ ਆਪਣਾ ਰੋਟੀ ਪਾਣੀ ਤਿਆਰ ਕਰਕੇ ਅਗਲੇ ਦੀ ਇੱਜ਼ਤ ਪਾਣੀ ਕਰਨੀ, ਉਹ ਚੀਜ਼ 'ਚ ਅੰਤਰ ਆਉਂਦਾ ਵਾ ਹਮੇਸ਼ਾ।
ਚੰਗਾ ਬਾਬਾ, ਖਵਾ ਦਾਂਗੇ ਰੋਟੀ। ਤੇ ਆਹ ਫੋਨ ਪਿਆ ਜੇ, ਆਏਗਾ ਤੇ ਚੁੱਕ ਲਿਓ, ਮੈਂ ਨਾ ਮਸ਼ੀਨ 'ਚੋਂ ਕੱਪੜੇ ਕੱਢ ਵਾਂ।
ਚੱਲ ਨਿਬੇੜ ਲਾ, ਨਿਬੇੜ ਲਾ ਕੰਮ, ਜਰਾ ਫੁਰਤੀ ਮਾਰ ਲਾ, ਢਿੱਲੀ ਜਿਹੀ ਨਾ ਤੁਰੀਂ ਫਿਰ।
ਚੱਲੀ ਆ।
ਉਹ ਪਾਣੀ ਬਾਅਦ ਚ ਹੀ ਮਾਰਨਾ, ਪਹਿਲਾਂ ਨਾ ਡੰਗਰ ਛਾਵੇਂ ਕਰਕੇ ਆਵਾਂ।
ਹਾਏ ਹਾਏ, ਹੁਣ ਮੈਂ ਸਾਰਾ ਧੋ ਕੇ ਗਈ ਆ, ਫੇਰ ਖਲਾਰਾ ਪਾ ਕੇ ਰੱਖਤਾ ਵਾ। ਬੰਦਾ ਪੁੱਛੇ ਅੱਗੇ ਪਿੱਛੋਂ ਹਵੇਲੀ 'ਚ ਲੱਗਾ ਹੁੰਦਾ ਤਾਂ ਅੱਜ ਇੱਥੇ ਲਾਤਾ, ਪਤਾ ਵੀ ਹੈਗਾ ਪ੍ਰਾਹੁਣਿਆਂ ਨੇ ਆਉਣਾ ਵਾ। ਸਾਰਾ ਸਿਆਪਾ ਕਰਨਾ ਪੈਣਾ ਹੁਣ ਮੈਨੂੰ। ਕੀ ਫਾਇਦਾ ਹੋਇਆ ਅੰਤਰਾ ਸਫਾਈ ਕਰਨ ਦਾ, ਇਹ ਤੋਂ ਚੰਗਾ ਕਰਦੀ ਨਾ।
ਗੁਰਲੀਨ, ਧੋਏ ਕੱਪੜੇ, ਬੜੀ ਛੇਤੀ ਕੰਮ ਨਿਬੇੜਿਆ ਵਾ।
ਮੈਂ ਨਹੀਂ ਧੋਤੇ ਕੱਪੜੇ, ਕੀ ਧੋਣੇ ਆ, ਪਏ ਮਸ਼ੀਨ 'ਚ, ਅੱਗ ਲੱਗੀ ਰਹਿਣ ਦੋ।
ਕਿਉਂ, ਕੀ ਗੱਲ ਹੋ ਗਿਆ? ਬੜੀ ਤਪ ਗਈ ਆ, ਕੀ ਚੱਕਰ ਆ?
ਤਪਣਾ ਕੀ ਆ?
ਗਰਮੀ ਨਾਲ ਆਪਦਾ ਅਸਰ ਕਰਤਾ ਬਾਹਰ ਹੈ।
ਅਸਰ ਤੇ ਆਪੇ ਹੋਣਾ ਵਾ। ਟਰੈਕਟਰ ਧੋ ਕੇ ਤੇ ਉੱਥੇ ਮਿੱਟੀ ਬੂਹੇ ਅੱਗੇ ਇੱਕ ਪਈ ਸੀ, ਉਹ ਮੈਂ ਧੋ ਕੇ ਆਈ ਆ। ਆਪ ਪਤਾ ਨਹੀਂ ਕਿੱਥੇ ਚਲ ਗਏ ਆ। ਅੱਗੋਂ ਪਿੱਛੋਂ ਨਹੀਂ ਟਰੈਕਟਰ ਇੱਥੇ ਲੱਗਾ, ਤਾਂ ਅੱਜ ਹੀ ਲੱਗਣਾ ਸੀ ਤਾਂ ਅੱਜ ਹੀ ਧੋਣਾ ਸੀ।
ਇਹ ਵੀ ਨਾ ਪਿੰਦਰ ਦਾ ਵੀ ਕੋਈ ਹਾਲ ਨਹੀਂ ਹੈਗਾ। ਵੀ ਬੰਦਾ ਜੇ ਧੋਣੀ ਹੈ ਚੀਜ਼ ਤੇ ਕੋਈ ਟਾਈਮ ਟੂ ਟਾਈਮ ਵੇਖ ਲੈਂਦਾ ਵਾ, ਤੇ ਜਾਂ ਮਹੀਨਾ ਹੋ ਚੱਲਿਆ ਝੋਨੇ ਲੱਗਣ ਨੂੰ, ਉਦੋਂ ਦਾ ਧੋਤਾ ਨਹੀਂ ਆ। ਤੇ ਨਾਲੇ ਜੇ ਬੰਦਾ ਬਾਹਰੋਂ ਹਵੇਲੀ ਧੋ ਲੈਂਦਾ, ਹੋਰ 20 ਜਗ੍ਹਾ ਨੇ, ਪਰ ਜਾਣ ਕੇ ਨੇ ਉਹ ਕੰਮ ਕਰਨਾ ਹੁੰਦਾ ਵੀ ਜਿੱਥੋਂ ਕੋਈ ਨਾ ਕੋਈ ਫੇਰ ਪਵਾੜਾ ਪਵੇ ਘਰ 'ਚ।
ਜਾਓ, ਜਾ ਕੇ ਤੇ ਪੁੱਛ ਕੇ ਆਓ ਵੀ ਅੱਜ ਹੀ ਇਹਨੂੰ ਧੋਣਾ ਸੀ।
ਨਾ ਵੀ ਧੋਣ ਨੂੰ ਉੱਥੇ ਚੰਗਾ ਮਤਲਬ ਵੀ ਏਜੰਸੀ ਚੋਂ ਤਾਰਿਆ ਅਰਜਨ ਵੀ ਧੋਣਾ ਹੀ ਧੋਣਾ ਇਹਨੂੰ ਮੈਂ, ਬਾਅਦ ਧੋ ਜਾਂਦਾ ਕਿਸੇ ਦਿਨ ਫੇਰ ਮੈਂ।
ਪੁੱਛ ਕੇ ਆਇਓ ਚੱਜ ਨਾਲ ਉਹਨੂੰ।
ਯਾਰ ਕੋਈ ਨਾ, ਮੇਰਾ ਇਰਾਦਾ ਇਹਨੂੰ ਸਾਫ਼ ਕਰਕੇ ਆਈ ਹੈ ਕਿ ਨਹੀਂ ਭਲਾ?
ਸਾਫ਼ ਮੈਂ ਕਰ ਆਈ ਆਂ।
ਮਾਂਜਾ ਲੈ ਕੇ ਤੇ ਸਾਫ਼ ਕਰ ਤੇ ਜਾਂ ਆਪਣੀ ਨਾਲ ਦੀ ਨੂੰ ਕਹਿ ਸਾਫ਼ ਕਰ।
ਇਹਨਾਂ ਕਿੱਥੇ ਕਰਨਾ ਸੀ, ਕਰਕੇ ਤੇ ਤਾਂ ਆਈ ਆ ਮੈਂ ਵੀ ਪ੍ਰਾਹੁਣਿਆਂ ਨੇ ਆਉਣਾ, ਨਹੀਂ ਤੇ ਮੈਂ ਵੀ ਨਹੀਂ ਸੀ ਅੱਜ ਕਰਨਾ।
ਲੈ, ਮੈਂ ਮੰਮੀ ਨੂੰ ਕਿਹਾ ਵੀ ਸੀ ਵੀ ਮੈਂ ਪਾਣੀ ਮਾਰ ਦੇਣਾ ਵਾ, ਭਾਵੇਂ ਆਪ ਡੇ ਹੋਣ ਜਾਂ ਨਵਦੀਪ ਕੋ ਕਰਾ ਛੱਡਿਆ ਨਾ। ਇਹ ਕਿੰਨਾ ਕੁ ਕੰਮ ਸੀ ਭਲਾ, ਇੰਨਾ ਕੁ ਤਾਂ ਮੈਂ ਕਰ ਹੀ ਛੱਡਣਾ ਸੀ।
ਚੱਲ ਓਦਾਂ ਇਹ ਆ ਵੀ ਘੜੀ ਲੱਗੀ ਤੇ ਸਹੀ ਏ, ਪਰ ਪਤਾ ਲੱਗ ਗਿਆ ਵੀ ਚੀਜ਼ ਧੋਤੀ ਏ।
ਪਿੰਦਰ, ਵੀ ਯਾਰ ਤੇਰਾ ਦਿਮਾਗ ਠੀਕ ਹੈਗਾ ਵਾ? ਇਹਨੂੰ ਬਾਅਦ ਚ ਕਿਤੇ ਧੋ ਲੈਂਦਾ, ਤੂੰ ਅੱਜੇ ਧੋਣਾ ਸੀ? ਇਹਨੂੰ ਖੜਨਾ ਕਿਤੇ ਮੇਲੇ 'ਚ ਖੜਨਾ ਸੀ ਤੂੰ?
ਉਹ ਨਹੀਂ, ਖੜਨਾ ਤੇ ਕਿਤੇ ਵੀ ਨਹੀਂ ਆ। ਮੈਂ ਕਿਹਾ ਚੱਲ ਧੋ ਹਟਣਾ, ਲਿਬੜਿਆ ਬੁਰਾ ਜਿਹਾ ਲੱਗਦਾ ਸੀ ਲਵ।
ਉਹ ਲਿਬੜਿਆ ਤੇ ਬੁਰਾ ਲੱਗਦਾ ਸੀ, ਤੂੰ ਇੰਨਾ ਖਲਾਰਾ ਪਾਤਾ ਸੀ। ਉਹ ਸਾਂਢੂ ਮੇਰੇ ਨੇ ਅੱਜ ਆਉਣਾ ਸੀ ਤੇ ਜੇ ਉਹ ਆ ਜਾਂਦੇ ਏਦਾਂ ਤੇ ਕਿੱਦਾਂ ਚੰਗੇ ਲੱਗੀਦਾ ਏਦਾਂ? ਪਹਿਲੀ ਵਾਰੀ ਆਉਣਾ ਸੀ ਉਹਨੇ।
ਖਲਾਰਾ ਕਾਹਦਾ ਪੈ ਗਿਆ? ਉਹ ਤੱਜੇ ਹੀ ਧੋਤਾ, ਮੈਂ ਕਿਹਾ ਅਗਲਿਆਂ ਵੇਖ ਕੇ ਕਹਿਣਾ ਵੀ ਇਹਨਾਂ ਨੂੰ ਅਕਲ ਨਹੀਂ ਹੈਗੀ, ਸੰਦ ਵੇਖ ਕਿੱਦਾਂ ਖਲਾਰਿਆ ਲਬੇੜ ਕੇ।
ਬਸ ਤੇਰਾ ਵੀ ਕੋਈ ਹਾਲ ਨਹੀਂ ਆ। ਤੇ ਪਹਿਲਾਂ ਨਹੀਂ ਧੋ ਸਕਦਾ ਕਿਤੇ, ਜ਼ਰੂਰੀ ਅੱਜ ਹੀ ਧੋਣਾ ਸੀ ਤੂੰ?
ਉਹ ਕਿੱਡੀ ਕੁ ਆਖਰ ਆ ਗਈ ਏ, ਤੂੰ ਠੰਡਾ ਰਹਿ। ਸਾਂਢੂ ਨੇ ਆਉਣਾ, ਕੋਈ ਸਾਨੂੰ ਵੀ ਲਾਗੋਂ ਸਮੋਸਾ ਸਮਾਸਾ ਖਵਾ ਦੀਂ, ਤੂੰ ਪਹਿਲਾਂ ਲੜਨ ਡਿਆ ਪਿਆ।
ਸਮੋਸੇ ਤੇ ਲੱਗਦੇ ਆ, ਪਰ ਇਹ ਆ ਵੀ ਜੇ ਕਿਤੇ ਖਲਾਰਾ ਨਾ ਸਾਫ਼ ਉਹਨਾਂ ਕੀਤਾ ਹੁੰਦਾ ਤੇ ਮੈਂ ਤੇਰੇ ਕੋਲ ਕਰਾਉਣਾ ਸੀ ਹੁਣ।
ਉਹ ਕਰ ਤੇ ਦਿੱਤਾ ਉਹ ਫਿਰ ਮੰਮੀ ਨੇ ਕਿ ਜਾਂ ਨਵਦੀਪ ਨੇ, ਮੈਂ ਸਗੋਂ ਸਾਫ਼ ਕਰਨਾ ਸੀ ਉਹਨੂੰ।
ਓਏ ਉਹਨਾਂ ਕਿੱਥੋਂ ਕੀਤਾ ਵਾ? ਗੁਰਲੀਨ ਕਰਕੇ ਗਈ ਆ, ਪਹਿਲਾਂ ਸਵੇਰੇ ਖਾਦੀ ਨੇ ਕੀਤਾ ਵਾ ਤੇ ਹੁਣ ਫੇਰ ਉਹਨੂੰ ਦੋਹਰੇ ਦੁਬਾਰਾ ਸਫਾਈ ਕਰਨੀ ਪਈ ਆ।
ਉਹ ਯਾਰ ਕਿੰਨਾ ਕੁ ਥਾਂ ਸੀ, ਮਾਸਾ ਕੁ ਜਿੰਨਾ ਉੱਥੇ ਮਿੱਟੀ ਸੀ, ਮੈਂ ਸਗੋਂ ਲਾਇਆ ਗੇਟ ਦੇ ਲਾਗੇ ਸੀ, ਤੂੰ ਤਾਂ ਐਵੇਂ ਲੜਨ ਹੀ ਆਉਣਾ ਬਸ।
ਲੜਨ ਵਾਲੀ ਕੋਈ ਗੱਲ ਨਹੀਂ ਹੈਗੀ, ਤੂੰ ਨਾ ਕੰਮ ਜਿਹੜਾ ਵੀ ਕਰਨਾ ਪੁੱਠਾ ਹੀ ਕਰਿਆ ਕਰ, ਸਿੱਧਾ ਨਾ ਕੰਮ ਕਰੀਂ ਕੋਈ।
ਉਹ ਚੱਲ ਭਰਾਵਾ ਠੀਕ ਆ, ਪੁੱਠਾ ਹੀ ਸਹੀ।
ਆਹ ਤੇ ਹੁਣ ਉਹ ਆਉਣ ਵਾਲੇ ਆ ਤੇ ਉਹ ਨਾ ਆਉਂਦੇ ਨੂੰ ਕੋਈ ਹੋਰ ਨਵੀਂ ਕੋਈ ਕਰਦੇ, ਹੁਣ ਗੱਡੀ ਸਾਫ਼ ਕਰਨ ਡਿਆ ਪਏ, ਕਦੀ ਉਹ ਕਰਨ ਡਿਆ ਪਏ, ਉਹੋ ਜਿਹਾ ਕੰਮ ਨਾ ਕਰੀਂ ਕੋਈ।
ਚੰਗਾ, ਜੇ ਆਹਨਾ ਅਸੀਂ ਘਰੋਂ ਚੱਲ ਜੰਨੇ ਆ ਕਿਤੇ, ਚੱਲ ਜੀਏ?
ਆਹ ਕਰੋ ਤਮਾਸ਼ਾ, ਮੇਰੀ ਇਹ ਆ ਵੀ ਉਹਨਾਂ ਚ ਚੰਗੀ ਇੱਜ਼ਤ ਬਣੂਗੀ ਸਾਂਢੂ ਸਾਹਮਣੇ।
ਉਹ ਯਾਰ ਕਰਨ ਤੇ ਤੂੰ ਡਿਆ ਵਾ, ਮੈਂ ਸਗੋਂ ਕੋਈ ਇਹੋ ਜਿਹੀ ਗੱਲ ਵੀ ਨਹੀਂ ਕੀਤੀ।
ਉਹ ਭਰਾ ਮੇਰੇ ਮੱਥੇ ਲੱਗ, ਮੈਂ ਚੱਲਿਆ ਅੱਗੇ, ਮੈਂ ਲੇਟ।
ਜਾ ਜਾ, ਤੂੰ ਲੇਟ ਹੀ ਹੁੰਦਾ ਰਹਿਣਾ ਵਾ।
ਉਹ ਨਾਲੇ ਮੇਰੀ ਗੱਲ ਸੁਣ ਇੱਕ ਹੋਰ।
ਦੱਸ।
ਉਹ ਆਉਂਦਾ ਨਾ ਸਾਂਢੂ ਮੇਰਾ ਤੇ ਲਾਗੇ ਜੋ ਚਾਹ ਪਾਣੀ ਪੀਵਾਂਗੇ ਤੇ ਲਾਗੇ ਬਹਿ ਜੀਂ। ਤੇ ਨਾਲੇ ਕੋਈ ਉਹ ਨਾ ਘਰ ਦੀ ਕੋਈ ਉਹਨਾਂ ਮੁੜ ਕੇ ਛੇੜਨ ਡਿਆ ਪਈਂ, ਪਹਿਲੀ ਵਾਰ ਉਹਨੇ ਆਉਣਾ ਤੇ ਜਾ ਕੇ ਮੁੜ ਕੇ ਸਾਰੀ ਉਮਰ ਇੱਕ ਦੂਜੇ ਨਾਲ ਆਉਣਾ ਜਾਣਾ ਤੇ ਤਮਾਸ਼ਾ ਮੇਰਾ ਬਣਦਾ ਰਵੇ।
ਮੇਰੀ ਸੁਣ ਗੱਲ, ਅਸੀਂ ਲਾਗੇ ਆਉਣਾ ਹੀ ਨਹੀਂ ਭਰਾਵਾ।
ਚੰਗੀ ਗੱਲ ਆ, ਚੰਗੀ ਗੱਲ ਆ ਵੀ ਤੇਰੀ ਸੋਚ ਚੰਗੀ ਆ। ਵੀ ਮੇਰੇ ਸਿਰ 'ਚ ਤੇ ਛਿੱਤਰ ਮਰਾਓ ਉਹਨਾਂ ਕੋਲ ਵੀ ਬੜੀ ਘਰ 'ਚ ਇਹਨਾਂ ਦੀ ਏਕਤਾ ਵਾ ਦੋਵਾਂ ਭਰਾਵਾਂ ਦੀ, ਵੀ ਪਹਿਲੀ ਵਾਰ ਆਇਆ ਤੇ ਅਗਲਾ ਲਾਗੇ ਨਹੀਂ ਬੈਠਾ ਹੈਗਾ।
ਯਾਰ ਮੈਨੂੰ ਤੇਰੀ ਸਮਝ ਨਹੀਂ ਲੱਗਣ ਡਈ, ਕਦੀ ਦੂਜੇ ਬੰਨੇ, ਕਦੀ ਦੂਜੇ ਬੰਨੇ। ਕੀ ਉਹਨਾਂ ਨੂੰ ਦੱਸਣਾ ਵੀ ਬੜੇ ਚੰਗੇ ਆ?
ਤੇ ਚੰਗੇ ਹੀ ਵਿਖਾਉਣਾ ਵਾ ਉਹਨਾਂ ਨੂੰ, ਵੀ ਘਰ ਦੇ ਜਿਹੜੇ ਅੰਦਰ ਦੀਆਂ ਗੱਲਾਂ ਉਹਨਾਂ ਨੂੰ ਖਲਾਰਾ ਪਾ ਕੇ ਦੱਸਣਾ ਵਾ।
ਲਵ, ਐਵੇਂ ਵਿਖਾਵਾ ਜਿਹਾ ਨਹੀਂ ਕਰੀਦਾ ਹੁੰਦਾ, ਜੇ ਕੋਈ ਕਰਤੂਤ ਹੋਏ ਨਾ ਤਾਂ ਫਿਰ ਦੱਸੀਦਾ।
ਤੇਰਾ ਤੇ ਇਰਾਦਾ ਫਿਰ ਉਹਦੇ ਆਉਂਦੇ ਨੂੰ ਜੁੰਡੇ ਜੁੰਡੇ ਹੋ ਜਾਈਏ ਵੀ ਅਗਲਾ ਆਣ ਕੇ ਤਮਾਸ਼ਾ ਵੇਖੇ ਵੀ ਆ ਪਹਿਲੀ ਵਾਰ ਆਇਆ ਮਿਲਣ ਤੇ ਸਾਨੂੰ ਹਟਾਉਣ ਡਿਆ ਵੀ ਆਣ ਕੇ ਵੀ ਲੜਨ ਡੇ ਆਉਂਦਿਆਂ ਨੂੰ। ਉਹ ਜਿਹੜੀਆਂ ਗੱਲਾਂ ਨਾ ਘਰ ਦੀਆਂ ਉਹ ਠੀਕ ਅੰਦਰ ਖਾਤੇ ਆ, ਪਰ ਉਹਦੇ ਸਾਹਮਣੇ ਨਾ ਕੋਈ ਗੱਲ, ਮੈਂ ਤੈਨੂੰ ਤਦ ਕਹਿਣ ਡਿਆ ਵੀ ਉਹਨੂੰ ਕੋਈ ਮੂੰਹ ਖੋਲ ਕੇ ਕੋਈ ਘਰ ਦੀ ਅੰਦਰ ਦੀ ਗੱਲ ਨਾ ਦੱਸਣ ਡਿਆ ਪਈਂ ਕਿਤੇ।
ਉਹ ਮੈਂ ਐਡਾ ਸ਼ਦਾਈ ਤੇ ਹੈਗਾ ਨਹੀਂ ਆ।
ਤੇ ਮਾੜਾ ਜਿਹਾ ਤੇ ਮਾੜਾ ਜਿਹਾ ਨਾਲੇ ਆਪਣੀ ਨਾਲ ਦੀ ਨੂੰ ਸਮਝਾ ਛੱਡੀਂ।
ਘਰ ਦੀਆਂ ਗੱਲਾਂ ਜਿਹੜੀਆਂ ਦੱਸਣੀਆਂ ਕੋਈ ਨੀ, ਸਮਝਾ ਦਾਂਗਾ।
ਜਨਾਨੀਆਂ ਕਿਤੇ ਮੂੰਹ ਮਾਰ ਦਿੰਦੀਆਂ ਨੇ ਇੱਧਰ ਬੈਠੀਆਂ ਬੂਠੀਆਂ।
ਉਹ ਚੰਗਾ ਯਾਰ, ਤੂੰ ਕੰਮ ਕਰ, ਹੁਣ ਨਹੀਂ ਲੇਟ ਹੋਣ ਡਿਆ। ਜਨਾਨੀਆਂ ਗੱਲ ਕਰ ਦਿੰਦੀਆਂ ਨੇ।
ਇਹ ਜਿਹੜੀ ਪਈ ਨਾ ਵੱਡੀ ਮਾਸਟਰਾਣੀ ਟੇਲਰ ਬਣਦੀ ਫਿਰਦੀ ਆ, ਇਹਨੂੰ ਆਹਨੀ ਆ ਵੀ ਤੇਰਾ ਖਲਾਰਾ ਮੈਂ ਚੁੱਕ ਕੇ ਆਈ ਆ ਤੇ ਮੇਰੇ ਕੱਪੜੇ ਧੋ।